ਕੱਲ ਬੱਚਿਆਂ ਨੂੰ ਨਾ ਖਾਂਸੀ, ਨਜ਼ਲਾ, ਜ਼ੁਕਾਮ ਰਹਿੰਦਾ, ਉਹਦੇ ਵਾਸਤੇ ਇੱਕ ਹੈ ਨੈਬੂਲਾਈਜ਼ਰ ਲੈ ਕੇ ਆਏ ਹੋਏ ਆ।
ਓਕੇ ਵੀਰੇ।
ਇਹਦੇ ਵਿੱਚ ਵੀ ਜੀ ਬੈਟਰੀ ਸੈੱਲ ਪੈਣਗੇ, ਸੈੱਲ ਪਾ ਕੇ ਇਹਦੇ ਵਿੱਚ ਨਾਲ ਪਾਣੀ ਪਾ ਕੇ, ਕੋਈ ਵਿਕਸ ਦੀ ਦਵਾਈ ਕੋਈ ਵੀ ਪਾ ਕੇ, ਹਾਂ, ਜਿਵੇਂ ਸਟੀਮ ਦਿੰਦੇ ਆ ਨਾ, ਉਹ ਆਪਣਾ ਕੰਮ ਕਰੇਗਾ ਜੀ।
ਆਹ ਸਟੀਮ ਦਿੰਦੇ ਜਿਵੇਂ ਆਪਾਂ ਬੱਚਿਆਂ ਨੂੰ।
ਆਪਣੇ ਕੋਲ ਇੱਕ ਬਹੁਤ ਵਧੀਆ ਨਾ ਐਂਡਰੋਇਡ ਫੋਨ ਲੈ ਕੇ ਆਏ ਹੋਏ ਆ, ਦੁਨੀਆ ਦਾ ਸਭ ਤੋਂ ਛੋਟਾ ਐਂਡਰੋਇਡ ਫੋਨ ਜੀ।
ਓਕੇ ਵੀਰੇ।
ਇਹ ਸੋਲਾਂ ਪ੍ਰੋ ਦੀ ਜਿਹੜੀ ਕਾਪੀ ਹੁੰਦੀ ਹੈ ਨਾ, ਉਹ ਵਾਲੀ ਕਾਪੀ ਰਹੇਗੀ।
ਬੜਾ ਸੋਹਣਾ ਹੈ ਨਾ।
ਲੈਵਿਕਸ ਕੰਪਨੀ ਦਾ। ਆ ਸਾਈਜ਼ ਦੇਖ ਲਓ ਭਾਜੀ, ਇਹ ਉਂਗਲ ਜਿੱਡਾ ਵੇ। ਫੋਰ ਜੀ, ਫਾਈਵ ਜੀ ਦੋਵੇਂ ਸਿੰਮਾਂ ਸਪੋਰਟ ਕਰਦਾ ਵੇ। ਜਿਵੇਂ ਆਪਣਾ ਐਂਡਰੋਇਡ ਫੋਨ ਵਰਕਿੰਗ ਕਰਦਾ, ਸਾਰਾ ਕੁਝ ਉਵੇਂ ਵਰਕਿੰਗ ਕਰੇਗਾ ਜੀ।
ਕੈਮਰਾ ਕੂਮਰਾ?
ਕੈਮਰਾ ਕੁਆਲਿਟੀ ਬਹੁਤ ਅੱਛੀ ਏ। ਇੱਕ ਅਸੀਂ ਆ ਕੋਂਬੋ ਲਾਉਣ ਜਾ ਰਹੇ ਹਾਂ, ਬਹੁਤ ਵਧੀਆ ਬਲੂਟੁੱਥ ਸਪੀਕਰ ਰਹੇਗਾ, ਚਾਰ ਸਟ੍ਰੈਪ ਰਹਿਣਗੇ, ਨਾਲ ਸਮਾਰਟ ਵਾਚ।
ਓਕੇ।
ਇਹ ਜਿਨ੍ਹਾਂ ਨੂੰ ਕਾਪੀ ਪੂਰਾ ਕੋਂਬੋ ਚਾਹੀਦਾ ਸੀ ਨਾ, ਪਹਿਲੇ ਅਸੀਂ ਸੱਤ ਸਟ੍ਰੈਪ ਦੀ ਸੇਲ ਲਾਈ ਸੀ ਸੱਤ ਸੌ ਰੁਪਏ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ ਸੋਲਾਂ, ਦਰਸ਼ਨ ਹਲਵਾਈ ਦੇ ਨਾਲ, ਬਾਬੇ ਨਾਨਕ ਦੀ ਹੱਟੀ ਤੇ। ਤੇ ਅੱਜ ਤੁਹਾਨੂੰ ਇਲੈਕਟ੍ਰੋਨਿਕ ਸਮਾਨ ਦਿਖਾਉਂਦੇ ਆ। ਔਰ ਨਵਾਂ ਆਇਆ ਬਾਈ ਕੋਲੇ ਹੋਰ ਸਮਾਨ। ਪਹਿਲਾਂ ਵੀ ਮੈਂ ਵੀਡੀਓ ਪਾਈਆਂ ਹੋਈਆਂ ਬਾਈ ਕੋਲੇ, ਰੇਟ ਘੱਟ ਤੇ ਗਾਰੰਟੀ 'ਚ ਹੁੰਦਾ ਸਮਾਨ ਪੂਰਾ। ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਹੋਰ ਬਹੁਤ ਵੀਡੀਓ ਪਾਈਆਂ ਹੋਈਆਂ ਨੇ। ਤੇ ਅੱਜ ਅੱਜ ਨਵਾਂ ਸਮਾਨ ਤੁਹਾਨੂੰ ਹੋਰ ਦਿਖਾਉਂਦੇ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਤੇਜੀ ਕੈਂਡ ਪੇਜ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਆਪਣੀ ਹੱਟੀ ਤੇ ਸਮਾਰਟ ਗੈਜਟਸ ਆਉਂਦੇ ਰਹਿੰਦੇ ਨੇ। ਆਜੋ, ਅੱਗੇ ਆਜੋ, ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਚਾਹੁੰਦਾ ਭਾਜੀ। ਆਪਣੇ ਕੋਲ ਇੱਕ ਬਹੁਤ ਵਧੀਆ ਨਾ ਐਂਡਰੋਇਡ ਫੋਨ ਲੈ ਕੇ ਆਏ ਹੋਏ ਆ, ਦੁਨੀਆ ਦਾ ਸਭ ਤੋਂ ਛੋਟਾ ਐਂਡਰੋਇਡ ਫੋਨ ਜੀ।
ਓਕੇ ਵੀਰੇ।
ਇਹ ਸੋਲਾਂ ਪ੍ਰੋ ਦੀ ਜਿਹੜੀ ਕਾਪੀ ਹੁੰਦੀ ਹੈ ਨਾ, ਉਹ ਵਾਲੀ ਕਾਪੀ ਰਹੇਗੀ।
ਬੜਾ ਸੋਹਣਾ ਹੈ ਨਾ।
ਲੈਵਿਕਸ ਕੰਪਨੀ ਦਾ। ਆ ਸਾਈਜ਼ ਦੇਖ ਲਓ ਭਾਜੀ, ਇਹ ਉਂਗਲ ਜਿੱਡਾ ਵੇ। ਫੋਰ ਜੀ, ਫਾਈਵ ਜੀ ਦੋਵੇਂ ਸਿੰਮਾਂ ਸਪੋਰਟ ਕਰਦਾ ਵੇ। ਜਿਵੇਂ ਆਪਣਾ ਐਂਡਰੋਇਡ ਫੋਨ ਵਰਕਿੰਗ ਕਰਦਾ, ਸਾਰਾ ਕੁਝ ਉਵੇਂ ਵਰਕਿੰਗ ਕਰੇਗਾ ਜੀ।
ਕੈਮਰਾ ਕੂਮਰਾ?
ਕੈਮਰਾ ਕੁਆਲਿਟੀ ਬਹੁਤ ਅੱਛੀ ਏ। ਆਹ ਦੇਖੋ, ਤੁਹਾਨੂੰ ਮੈਂ ਇਹਦੀ ਕੈਮਰਾ ਕੁਆਲਿਟੀ ਚੈੱਕ ਕਰਾਨਾ ਵਾ, ਔਰ ਤਿੰਨੇ ਕੈਮਰਾ ਇਹਦੇ ਚੱਲਦੇ ਨੇ ਜੀ।
ਉਹ ਠੀਕ ਆ ਵੀਰੇ।
ਕੈਮਰਾ ਕੁਆਲਿਟੀ ਚੈੱਕ ਕਰੋ ਇਹਦੀ। ਔਰ ਵੱਡੀ ਗੱਲ ਇਹਦੀ ਇਹ ਵੇ, ਦੋ ਦਿਨ ਦਾ ਇਹਦਾ ਬੈਟਰੀ ਬੈਕਅਪ ਤੁਹਾਨੂੰ ਮਿਲੇਗਾ ਜੀ। ਇਹ ਆਪਣੇ ਕੋਲ ਮਿਲੇਗਾ ਬਿਆਲੀ ਸੌ ਰੁਪਏ ਦਾ, ਛੇ ਮੰਥ ਦੀ ਵਾਰੰਟੀ ਹੈ ਲੈਵਿਕਸ ਕੰਪਨੀ ਦੇ ਵਿੱਚ।
ਓਕੇ ਵੀਰੇ। ਓਕੇ ਵੀਰੇ।
ਉਸ ਤੋਂ ਬਾਅਦ ਅੱਗੇ ਆਓ, ਤੁਹਾਨੂੰ ਮੈਂ ਇੱਕ ਦਿਖਾਣਾ। ਆਹ ਦੇਖੋ, ਐਂਟੀ ਗ੍ਰੈਵਿਟੀ ਹਿਊਮਿਡੀਫਾਇਰ ਆਇਆ, ਬਹੁਤ ਵਧੀਆ ਡਿਫਿਊਜ਼ਰ ਹੈ ਆਪਣੇ ਕੋਲ।
ਹਾਂਜੀ ਵੀਰੇ।
ਇਹ ਟਾਈਮਰ ਵੀ ਸੈੱਟ ਹੋਏਗਾ, ਨੀਚੇ ਪਾਣੀ ਪਏਗਾ। ਆ ਪਾਣੀ ਦੇਖੋ, ਹੁਣ ਐਵੇਂ ਲੱਗਦਾ ਪਿਆ ਪਾਣੀ ਉੱਪਰ ਜਾਂਦਾ ਪਿਆ।
ਹਾਂਜੀ।
ਇਹ ਗ੍ਰੈਵਿਟੀ ਵਾਲਾ ਸਿਸਟਮ ਬਣਿਆ ਹੋਇਆ। ਇੱਥੇ ਟਾਈਮ ਟੇਬਲ ਸ਼ੋ ਹੋਏਗਾ, ਇੱਥੋਂ ਆਪਣਾ ਸਾਰਾ ਦਿਨ ਪਰਫਿਊਮ ਪਾ ਕੇ ਡਿਫਿਊਜ਼ਰ ਵਾਂਗੂ ਚੱਲਦਾ ਰਹੇਗਾ, ਸਾਰੇ ਰੂਮ 'ਚ ਇਹ 'ਚ ਫਰੈਗਨੈਂਸ ਆ ਜਾਏਗੀ।
ਓਕੇ ਵੀਰੇ। ਇਹ ਕਿੰਨੇ ਦਾ?
ਇਹ ਆਪਣੇ ਕੋਲ ਸਾਢੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, ਐਂਡ ਕੁਆਲਿਟੀ ਅਠਾਰਾਂ ਸੌ ਰੁਪਏ ਤੱਕ ਆਪਣੇ ਕੋਲ ਪਿਆ ਹੋਇਆ ਜੀ।
ਓਕੇ ਵੀਰੇ।
ਇੱਕ ਜਿਵੇਂ ਅੱਜ ਕੱਲ ਬੱਚਿਆਂ ਨੂੰ ਨਾ ਖਾਂਸੀ, ਨਜ਼ਲਾ, ਜ਼ੁਕਾਮ ਰਹਿੰਦਾ, ਉਹਦੇ ਵਾਸਤੇ ਇੱਕ ਹੈ ਨੈਬੂਲਾਈਜ਼ਰ ਲੈ ਕੇ ਆਏ ਹੋਏ ਆ, ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਓਕੇ ਵੀਰੇ।
ਇਹਦੇ ਵਿੱਚ ਵੀ ਜੀ ਬੈਟਰੀ ਸੈੱਲ ਪੈਣਗੇ, ਸੈੱਲ ਪਾ ਕੇ ਇਹਦੇ ਵਿੱਚ ਨਾਲ ਪਾਣੀ ਪਾ ਕੇ, ਕੋਈ ਵਿਕਸ ਦੀ ਦਵਾਈ ਕੋਈ ਵੀ ਪਾ ਕੇ, ਹਾਂ, ਜਿਵੇਂ ਸਟੀਮ ਦਿੰਦੇ ਆ ਨਾ, ਉਹ ਆਪਣਾ ਕੰਮ ਕਰੇਗਾ ਇਹ ਵਾਲਾ।
ਆਹ ਸਟੀਮ ਦਿੰਦੇ ਜਿਵੇਂ ਆਪਾਂ ਬੱਚਿਆਂ ਨੂੰ। ਓਕੇ ਵੀਰੇ।
ਅੱਗੇ ਆਪਣੇ ਕੋਲ ਸੋਲਰ ਲਾਈਟਾਂ ਆਈਆਂ ਸੀ ਨਾ, ਸੋਲਰ ਲਾਈਟਾਂ ਦਾ ਆਪਣੇ ਕੋਲ ਗਾਰੰਟੀ ਵਾਲਾ ਸਟਾਕ ਆ ਚੁੱਕਿਆ ਹੋਇਆ ਵੇ।
ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੀਆਂ। ਦੋ ਸੌ ਰੁਪਏ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਰੇਂਜ ਵਧੀ ਜਾਏਗੀ ਜੀ। ਆਹ ਆਪਣੇ ਕੋਲ ਲਾਈਟ ਆ ਜਾਏਗੀ ਸਾਢੇ ਤਿੰਨ ਸੌ ਰੁਪਏ ਦੀ, L E D ਦੇਖੋ ਕਿੱਡੀ ਦੀ ਹੈ ਜੀ।
ਓਕੇ।
ਇੱਕ ਅਸੀਂ ਪ੍ਰੋਜੈਕਟਰ ਦਿਖਾਇਆ ਸੀ ਨਾ ਪਿੱਛੇ ਤੁਹਾਨੂੰ, ਆਹ ਦੇਖੋ ਪ੍ਰੋਜੈਕਟਰ ਆਇਆ, ਸਮਾਰਟ ਪ੍ਰੋਜੈਕਟਰ ਵਿਦ ਨਾਲ ਤੁਹਾਨੂੰ ਦੋ ਗੇਮ ਰਿਮੋਟ ਮਿਲਣਗੇ ਜੀ।
ਓਕੇ।
ਇਹਦੇ ਵਿੱਚ G T A Vice City, G T A Chinatown, God of War, Mortal Kombat, Tekken ਛੇ ਤੱਕ ਸਾਰੀਆਂ ਗੇਮਾਂ ਇਹਦੇ ਵਿੱਚ ਚੱਲਣਗੀਆਂ ਜੀ।
ਕਿੰਨੇ ਦਾ ਇਹ?
ਇਹ ਵੀ ਜੀ ਆਪਾਂ ਨੂੰ ਪਏਗਾ ਅਠੱਤਰ ਸੌ ਰੁਪਏ ਦਾ ਜੀ। ਇੱਕ ਅਸੀਂ ਆ ਕੋਂਬੋ ਲਾਉਣ ਜਾ ਰਹੇ ਹਾਂ, ਬਹੁਤ ਵਧੀਆ ਬਲੂਟੁੱਥ ਸਪੀਕਰ ਰਹੇਗਾ, ਚਾਰ ਸਟ੍ਰੈਪ ਰਹਿਣਗੇ, ਨਾਲ ਸਮਾਰਟ ਵਾਚ। ਇਹ ਜਿਨ੍ਹਾਂ ਨੂੰ ਕਾਪੀ ਪੂਰਾ ਕੰਬੋ ਚਾਹੀਦਾ ਸੀ ਨਾ, ਪਹਿਲੇ ਅਸੀਂ ਸੱਤ ਸਟ੍ਰੈਪ ਦੀ ਸੇਲ ਲਾਈ ਸੀ ਸੱਤ ਸੌ ਰੁਪਏ ਦੀ, ਉਸ ਤੋਂ ਬਾਅਦ ਸਪੀਕਰ ਦੀ ਅਸੀਂ ਸੇਲ ਲਾਈ ਸੀਗੀ ਤਿੰਨ ਸੌ ਰੁਪਏ ਦੀ।
ਹਾਂਜੀ। ਓਕੇ।
ਹੁਣ ਚਾਰ strap, wireless charger, ultra watch, ਉਹ ਵੀ ਹੈਵੀ ਹੈਵੀ ਕੁਆਲਿਟੀ ਦੀ, ਛੇ ਮੰਥ ਦੀ ਗਾਰੰਟੀ ਵਾਲੀ।
ਇਹ ਸਾਰਾ ਕੁਝ
ਇਹ ਪੂਰਾ ਸੈੱਟ ਅਸੀਂ ਦਵਾਂਗੇ ਭਾਜੀ ਬਾਰਾਂ ਸੌ ਰੁਪਏ ਦਾ।
ਵਿੱਚ ਘੜੀ ਵੀ ਆ?
ਹਾਂਜੀ, ਵਿੱਚ ਘੜੀ ਵੀ, ਇਹਦੇ ਸਪੀਕਰ ਵੀ ਹੈਵੀ ਕੁਆਲਿਟੀ ਵਾਲਾ।
ਓਕੇ।
ਇਹਦਾ ਪ੍ਰੋਪਰ weight ਜਿਹੜਾ ਨਾ ਸਾਢੇ ਤਿੰਨ ਸੌ ਗ੍ਰਾਮ ਹੈ ਸਪੀਕਰ ਦਾ ਇਕੱਲੇ ਦਾ।
ਆ ਵੀ ਸਾਰੇ ਵੱਖਰੇ ਵੱਖਰੇ।
ਆ ਚਾਰ ਸਟ੍ਰੈਪ ਨਾਲ ਮਿਲਣਗੇ ਜੀ।